ਆਉਣ ਵਾਲੇ ਸਮੇਂ 'ਚ ਅਸੀਂ ਦੱਸਾਂਗੇ ਕਿ ਕਿਸ ਤਰ੍ਹਾਂ ਪਾਰਟੀ ਨੂੰ ਉਤਾਂਹ ਬੁਲੰਦੀਆਂ ਤੇ ਲੈ ਕੇ ਜਾਇਆ ਜਾ ਸਕਦਾ, ਜਿੱਥੇ ਆਪਣੇ ਜ਼ਿਲ੍ਹੇ ਨੂੰ, ਆਪਣੇ ਮਾਝੇ ਜ਼ੋਨ ਨੂੰ ਪੂਰੇ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਲੀਡਰਾਂ ਨੂੰ ਨਾਲ ਜੋੜਾਂਗੇ ਤੇ ਵੱਡੀ ਗਿਣਤੀ 'ਚ ਅਸੀਂ ਪਾਰਟੀ ਦੇ ਨਾਲ ਜੋੜਾਂਗੇ।
ਕਿ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਹੁਣ ਸਾਨੂੰ ਜਥੇਦਾਰ ਮਿਲਿਆ ਜਿਹੜਾ ਸਾਡੇ ਮਗਰ ਖੜੂਗਾ, ਕਿਉਂਕਿ ਜੇ ਅਸੀਂ ਵਰਕਰ ਮਗਰ ਨਹੀਂ ਖੜਾਂਗੇ, ਕਿੰਨੇ ਤਸੱਦਦ ਹੁੰਦੇ ਆ, ਜੇ ਵਰਕਰ ਮਗਰ ਨਹੀਂ ਖੜਾਂਗੇ ਤੇ ਫਿਰ ਕੌਣ ਖੜੂਗਾ?
ਹੋ ਗਿਆ, ਫੋਟੋ ਕਰਾ ਲਓ।
ਪਿੱਛੇ ਹੋਇਓ ਅਰਸ਼ੀ ਭਾਈ ਥੋੜਾ ਜਿਹਾ।
ਆ ਕਰ ਲਓ, ਕਰ ਲਓ, ਕਰ ਲਓ।
ShiromaniAkaliDal, ShiromaniAkaliDal, Sardar Sukhbir Singh Badal, Sardar Sukhbir Singh Badal.
ਤੇ ਅੱਜ ਹਰ ਪਿੰਡ ਵਿੱਚੋਂ ਸੰਗਤਾਂ ਜਿਹੜੀਆਂ ਸੜਕਾਂ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ, ਉਡੀਕ ਕਰ ਰਹੀਆਂ ਨੇ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ShiromaniAkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ।
ਅੱਜ ਇਹ ਵੇਖੋ, ਇਸ ਪਹਿਲੇ ਪੜਾਅ ਦੇ ਉੱਤੇ ਕਾਦੀਆਂ ਹਲਕਾ, ਸ਼੍ਰੀ ਹਰਗੋਬਿੰਦਪੁਰ ਹਲਕਾ, ਵੱਖ-ਵੱਖ ਹਲਕਿਆਂ ਦੇ ਨੁਮਾਇੰਦੇ ਵਰਕਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਸਾਰੇ ਜੀ ਆਇਆਂ ਕਹਿਣ ਲਈ ਪਹੁੰਚੇ।
ਬੀਤੇ ਦਿਨੀ ShiromaniAkaliDal ਵੱਲੋਂ Punjab ਸੂਬੇ ਦੇ ਅੰਦਰ ਵੱਖ-ਵੱਖ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਜ਼ਿਲ੍ਹਾ ਪ੍ਰਧਾਨ ਬਣਾਏ ਗਏ ਨੇ ਔਰ Gurdaspur ਦੀ ਜ਼ਿਲ੍ਹਾ ਪ੍ਰਧਾਨਗੀ ਇੱਕ ਵਾਰੀ ਫੇਰ SuchaSinghLangah ਹੋਰਾਂ ਦੇ ਸਿਰ ਦੇ ਉੱਤੇ ਰੱਖੀ ਗਈ ਹੈ। ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ, ਕਿਉਂਕਿ ਅੱਜ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਵਾਰੀ SuchaSinghLangah ਜੋ ਕਿ ਆਪਣੇ ਜੱਦੀ ਜ਼ਿਲ੍ਹੇ Gurdaspur ਵਿੱਚ ਪਹੁੰਚੇ ਨੇ। ਔਰ ਕੀ ਕਹਿਣਾ ਇਹਨਾਂ ਸਮਰਥਕਾਂ ਦਾ, ਇਹਨਾਂ ਵਰਕਰਾਂ ਦਾ, ਕਿੰਨਾ ਕੁ ਉਤਸ਼ਾਹ ਹੈ, ਕੀ ਮੰਨਦੇ ਹੋ ਜਦੋਂ ਇੱਕ ਵਾਰੀ ਫੇਰ ਜਿੱਦਾਂ ਜਥੇਦਾਰੀ ਜਿਹੜੀ ਹੈ SuchaSinghLangah ਨੂੰ ਮਿਲੀ ਹੈ?
ਮੈਂ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਪ੍ਰਧਾਨ ShiromaniAkaliDal ਤੇ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਔਰ ਇਹ ਜਿਹੜਾ ਮਾਣ ਸਰਦਾਰ SuchaSinghLangah ਨੂੰ ਦੁਬਾਰਾ ਦਿੱਤਾ, ਮੈਂ ਸਮਝਦਾ ਇਹ ਉਹਨਾਂ ਨੂੰ ਭਰੋਸਾ ਹੀ ਤਾਂ ਹੀ ਦਿੱਤਾ। ਜਦੋਂ ਪਹਿਲਾਂ ਵੀ ਜਥੇਦਾਰ SuchaSinghLangah ਜ਼ਿਲ੍ਹੇ ਦੇ ਪ੍ਰਧਾਨ ਰਹੇ ਆ, ਉਦੋਂ ਸਾਰੀਆਂ ਸੀਟਾਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਜਿੱਤਦੇ ਰਹੇ ਆ। ਅੱਜ ਵੀ ਵਰਕਰਾਂ 'ਚ ਇੰਨਾ ਉਤਸ਼ਾਹ ਵਾ ਕਿ ਜਥੇਦਾਰ SuchaSinghLangah ਇੱਕ ਵਧੀਆ ਲੀਡਰ ਆ, ਇਹ ਵਰਕਰਾਂ ਨੂੰ, ਸਾਥੀਆਂ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਰੱਖਦੇ ਆ ਔਰ ਸਰਦਾਰ ਬਾਦਲ ਨੇ ਇਹਨਾਂ ਤੇ ਭਰੋਸਾ ਕਰਕੇ ਇਹਨਾਂ ਨੂੰ ਪ੍ਰਧਾਨ ਬਣਾਇਆ। ਅੱਜ ਉਹ Gurdaspur ਜ਼ਿਲ੍ਹੇ 'ਚ ਆਉਣ ਲੱਗੇ ਆ। ਐਡਾ ਵੱਡਾ ਇਕੱਠ, ਐਡਾ ਵੱਡਾ ਵਰਕਰਾਂ 'ਚ ਉਤਸ਼ਾਹ ਹੈ। ਅੱਜ ਇਹ ਵੇਖੋ, ਇਸ ਪਹਿਲੇ ਪੜਾਅ ਦੇ ਉੱਤੇ ਕਾਦੀਆਂ ਹਲਕਾ, ਸ਼੍ਰੀ ਹਰਗੋਬਿੰਦਪੁਰ ਹਲਕਾ, ਵੱਖ-ਵੱਖ ਹਲਕਿਆਂ ਦੇ ਨੁਮਾਇੰਦੇ ਵਰਕਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਸਾਰੇ ਜੀ ਆਇਆਂ ਕਹਿਣ ਲਈ ਪਹੁੰਚੇ।
ਬਿਲਕੁਲ, ਵੱਡਾ ਜਿਹੜਾ ਹੈ ਉਹ ਇਕੱਠ ਜਿਹੜਾ ਹੈ ਉਹ ਵੇਖਣ ਨੂੰ ਵੀ ਮਿਲ ਰਿਹਾ ਹੈ ਔਰ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਦੂਰ ਦੂਰ ਤੱਕ ਜਿਹੜੀਆਂ ਨੇ ਵਰਕਰਾਂ ਦੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਤਾਰਾਂ ਲੱਗੀਆਂ ਨੇ। ਤਲੋਕ ਸਿੰਘ ਬਾਠ ਵੀ ਇੱਥੇ ਮੌਜੂਦ ਨੇ। ਬਾਠ ਸਾਹਿਬ, ਕੀ ਮੰਨਦੇ ਹੋ, ਕਿੰਨੀ ਲੋੜ ਸੀ ਜਿਹੜੀ ਹੈ ਪ੍ਰਧਾਨਗੀ ਜਿਹੜੀ ਹੈ ਹੁਣ ਲੰਗਾਹ ਸਾਹਿਬ ਨੂੰ ਮਿਲੀ ਹੈ? ਕੀ ਲੱਗਦਾ ਹੈ ਕਿ ਕਿਵੇਂ ਹੁਣ ਅਕਾਲੀ ਦਲ ਦਾ ਜਿਹੜਾ ਹੈ ਅਗਲਾ ਭਵਿੱਖ ਰਹਿਣ ਵਾਲਾ?
ਅੱਜ ਸਾਡੇ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੂੰ ਆਪਾਂ ਚਾਹੁੰਦੇ ਸੀਗੇ ਲੰਗਾਹ ਸਾਹਿਬ ਇਸ ਜ਼ਿਲ੍ਹੇ ਦੀ ਕਮਾਨ ਸਾਂਭਣ, ਉਹ ਸਰਦਾਰ ਸੁਖਬੀਰ ਸਿੰਘ ਹੁਣਾਂ ਆਏ, ਸਾਡੀ ਇਹ ਮੰਗ ਨੂੰ ਪੂਰਾ ਕੀਤਾ। ਤੇ ਅਸੀਂ ਇਹ ਮਾਣ ਨਾਲ ਕਹਿ ਸਕਦੇ ਹਾਂ, ਜਿੰਨੇ ਸਾਰੇ ਵਰਕਰ ਇੱਥੇ ਆਏ ਆ, ਸਾਰੇ ਜ਼ਿਲ੍ਹੇ ਵਾਲੇ ਆਏ ਆ, ਕਿ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਹੰਗਾਰਾ ਜ਼ਿਲ੍ਹੇ Gurdaspur 'ਚ ਅਕਾਲੀ ਦਲ ਨੂੰ ਮਿਲੇਗਾ। ਤੇ ਮੈਂ ਇਹ ਵੀ ਮਹਿਸੂਸ ਕਰਦਾ ਵਾਂ ਕਿ ਉਸ ਇਨਸਾਨ 'ਚ ਕਾਬਲੀਅਤ ਹੈ ਕੰਮ ਕਰਨ ਦੀ। ਉਹ ਬੜੇ ਛੋਟੇ ਲੈਵਲ ਤੋਂ ਉੱਠ ਕੇ ਪ੍ਰਧਾਨ ਕੀਤਾ ਗਏ ਨੇ, ਸਾਬਕਾ ਮੰਤਰੀ ਰਹੇ ਨੇ, ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ ਇਸ ਜ਼ਿਲ੍ਹੇ 'ਚ।
ਇਸਤਰੀ ਅਕਾਲੀ ਦਲ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਮੰਨਦੇ ਹੋ ਭੈਣ ਜੀ, ਕਿਵੇਂ ਦਾ ਹੁਣ ਰਹੇਗਾ ਆਉਣ ਵਾਲਾ ਜਿਹੜਾ ਭਵਿੱਖ ਹੈ ShiromaniAkaliDal ਦਾ, ਜਿਹੜੀ ਕਮਾਨ ਜਿਹੜੀ ਅੱਜ ਫਿਰ SuchaSinghLangah ਦੇ ਹੱਥ 'ਚ ਦਿੱਤੀ ਗਈ ਹੈ?
ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਪਾਰਟੀ ਪ੍ਰਧਾਨ ਦਾ ਤੇ ਸਾਰੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਫਿਰ ਦੁਬਾਰਾ ਤੋਂ ਇਹਨਾਂ ਤੇ ਭਰੋਸਾ ਪ੍ਰਗਟਾਇਆ ਹੈ। ਤੇ ਅਸੀਂ ਉਹਨਾਂ ਨੂੰ ਸਾਰੇ ਆਪਣੇ ਵਰਕਰਾਂ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਦੁਬਾਰਾ ਤੋਂ ਇਸ ਲੋੜ ਸੀਗੀ ਪਾਰਟੀ ਨੂੰ, ਸਾਡੇ ਜ਼ਿਲ੍ਹੇ ਨੂੰ ਲੋੜ ਸੀਗੀ ਇੱਕ ਚੰਗੀ ਲੀਡਰਸ਼ਿਪ ਦੀ, ਜਿਹੜੀ ਕਿ ਉਹਨਾਂ ਨੇ ਸਾਡੇ ਲਈ ਵਿੱਚ ਸਾਡੇ ਲੀਡਰ ਨੂੰ ਭੇਜਿਆ ਹੈ। ਤੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਸਾਰੇ ਧੜਿਆਂ ਨੂੰ ਨਾਲ ਲੈ ਕੇ ਸਾਡੇ ਲੰਗਾਹ ਸਾਹਿਬ ਚੱਲਣਗੇ। ਆਉਣ ਵਾਲੇ ਸਮੇਂ 'ਚ ਅਸੀਂ ਦੱਸਾਂਗੇ ਕਿ ਕਿਸ ਤਰ੍ਹਾਂ ਪਾਰਟੀ ਨੂੰ ਉਤਾਂਹ ਬੁਲੰਦੀਆਂ ਤੇ ਲੈ ਕੇ ਜਾਇਆ ਜਾ ਸਕਦਾ, ਜਿੱਥੇ ਆਪਣੇ ਜ਼ਿਲ੍ਹੇ ਨੂੰ, ਆਪਣੇ ਮਾਝੇ ਜ਼ੋਨ ਨੂੰ ਪੂਰੇ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਲੀਡਰਾਂ ਨੂੰ ਨਾਲ ਜੋੜਾਂਗੇ ਤੇ ਵੱਡੀ ਗਿਣਤੀ 'ਚ ਅਸੀਂ ਪਾਰਟੀ ਦੇ ਨਾਲ ਜੋੜਾਂਗੇ।
ਬਿਲਕੁਲ, ਤੁਸੀਂ ਧੜਿਆਂ ਦੀ ਗੱਲ ਕੀਤੀ, ਕੀ ਲੱਗਦਾ ਕਿ ਸਾਰੇ ਧੜੇ ਹੁਣ ਇਕਸਾਰ ਹੋ ਕੇ ਚੱਲਣਗੇ ਜਾਂ ਕੋਈ ਖਿੱਚੋਤਾਣ ਨਹੀਂ ਰਹਿ ਜਾਏਗੀ?
ਨਹੀਂ ਜੀ, ਵੇਖੋ, ਜੇ ਕੋਈ ਹੋਏਗੀ ਵੀ ਕਮੀ, ਉਹ ਲੰਗਾਹ ਸਾਹਿਬ ਦੇ ਵਿੱਚ ਇੱਕ ਕਾਬਲੀਅਤ ਹੈਗੀ ਹੈ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਤੇ ਸਾਨੂੰ ਉਮੀਦ ਹੈ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ।
ਕੀ ਮੰਨਦੇ ਹੋ, ਅੱਜ ਜਥੇਦਾਰ SuchaSinghLangah ਹੋਰਾਂ ਨੂੰ ਫਿਰ ਦੁਬਾਰਾ ਜਥੇਦਾਰੀ ਜਿਹੜੀ ਹੈ ਜ਼ਿਲ੍ਹੇ ਦੀ ਮਿਲੀ ਹੈ, ਕਮਾਨ ਮਿਲੀ ਹੈ, ਕੀ ਮੰਨਦੇ ਹੋ ShiromaniAkaliDal ਨੂੰ ਕਿੰਨਾ ਬਲ ਮਿਲੇਗਾ ਹੁਣ Gurdaspur ਜ਼ਿਲ੍ਹੇ?
ਵੇਖੋ, ਮੈਂ ਸਭ ਤੋਂ ਪਹਿਲਾਂ ਤਾਂ ਪਾਰਟੀ ਦਾ ਧੰਨਵਾਦ ਕਰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਰਪੱਖ ਚੋਣ ਕੀਤੀ ਆ। ਔਰ ਜ਼ਿਲ੍ਹਾ ਸਾਡਾ ਬੜਾ ਕਮਜ਼ੋਰ ਸੀ Gurdaspur, ਕਿਉਂਕਿ ਪਿੱਛੇ ਤੁਸੀਂ ਹਾਲਾਤ ਦੇਖੇ ਆ ਕਿ ਅਸੀਂ ਪਾਰਲੀਮੈਂਟ ਵਿੱਚ ਵੀ ਇੰਨਾ ਮਾੜਾ ਹਾਲ ਹੋਇਆ, ਜ਼ਿਲ੍ਹੇ ਦੇ ਅਕਾਲੀ ਵਰਕਰ ਸਾਰੇ ਘਰਾਂ ਵਿੱਚ ਬੈਠੇ ਸੀ ਕਿਉਂਕਿ ਅਕਾਲੀ ਲੀਡਰਸ਼ਿਪ ਨਹੀਂ ਸੀ ਮਿਲਦੀ। ਪਰ ਅੱਜ ਤੁਸੀਂ ਦੇਖ ਲਓ, ਜਿੰਨੇ ਅਕਾਲੀ ਨੇ ਸਭ ਨਿਕਲ ਕੇ ਬਾਹਰ ਆਏ ਨੇ। ਇੰਨੀ ਖੁਸ਼ੀ ਸਰਦਾਰ SuchaSinghLangah ਦੀ ਬਣੀ ਹੈ ਕਿ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਹੁਣ ਸਾਨੂੰ ਜਥੇਦਾਰ ਮਿਲਿਆ ਜਿਹੜਾ ਸਾਡੇ ਮਗਰ ਖੜੂਗਾ, ਕਿਉਂਕਿ ਜੇ ਅਸੀਂ ਵਰਕਰ ਮਗਰ ਨਹੀਂ ਖੜਾਂਗੇ ਕਿੰਨੇ ਤਸੱਦਦ ਹੁੰਦੇ ਆ, ਜੇ ਵਰਕਰ ਮਗਰ ਨਹੀਂ ਖੜਾਂਗੇ ਤੇ ਫਿਰ ਕੌਣ ਖੜੂਗਾ? ਤੇ ਸਾਨੂੰ ਆਸ ਆ, ਸਾਨੂੰ ਪੱਕਾ ਯਕੀਨ ਆ ਔਰ ਪੂਰਾ ਪੂਰਾ ਭਰੋਸਾ ਕਿ ਸਰਦਾਰ SuchaSinghLangah ਜ਼ਿਲ੍ਹੇ ਦੇ ਹਰ ਇੱਕ ਵਰਕਰ ਦੇ ਨਾਲ ਖੜਦਾ ਤੇ ਖੜਦਾ ਰਹੇਗਾ।
ਬਿਲਕੁਲ, ਤੁਸੀਂ ਗੱਲ ਕੀਤੀ ਹੈ ਸਾਰੇ ਜ਼ਿਲ੍ਹੇ ਨਾਲ, ਕੀ ਲੱਗਦਾ ਕਿ ਧੜੇਬੰਦੀਆਂ ਖਤਮ ਹੋਣਗੀਆਂ ਔਰ ਇੱਕ ਝੰਡੇ ਥੱਲੇ ਜਿਹੜਾ ShiromaniAkaliDal ਇਕੱਠਾ ਹੋਏਗਾ?
ਧੜੇਬੰਦੀ ਹੈ ਹੀ ਨਹੀਂ ਜੀ, ਅਸੀਂ ਧੜੇਬੰਦੀ ਮੰਨਦੇ ਹੀ ਨਹੀਂ ਕੋਈ। ਸਾਰਾ ਅਕਾਲੀ ਦਲ ਇਕੱਠਾ ਆ, ਦੇਖ ਲਓ ਸਭ, ਦੇਖੋ ਨੀਲੀਆਂ ਪੀਲੀਆਂ ਪੱਗਾਂ, ਅਕਾਲੀ ਦਲ ਦੇ ਵਰਕਰ ਸਭ ਪਹੁੰਚੇ ਹੋਏ, ਧੜੇਬੰਦੀ ਹੈ ਹੀ ਨਹੀਂ ਕੋਈ।
ਵੱਡੀ ਗਿਣਤੀ ਦੇ ਵਰਕਰ ਵੀ ਪਹੁੰਚੇ ਨੇ, ਅੱਜ ਪ੍ਰਧਾਨਗੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜ਼ਿਲ੍ਹਾ Gurdaspur ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾਂ, ਜਿਨ੍ਹਾਂ ਨੇ ਬਹੁਤ ਲੰਬੇ ਸਮੇਂ ਤੋਂ ਮੇਰੇ ਮਾੜੇ ਸਮੇਂ ਵਿੱਚ ਮੇਰੇ ਨਾਲ ਰਹੇ ਨੇ ਤੇ ਅੱਜ ਮੈਂ ਸਮਝਣਾ ਕਿ ਉਹ ਕਸ਼ਟ ਜਿਹੜਾ ਵਾ, ਬਨਵਾਸ ਜਿਹੜਾ ਵਾ, ਉਹ ਖਤਮ ਹੋਇਆ ਵਾ। ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਟਰ ਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸੰਗਤਾਂ ਜਿਹੜੀਆਂ ਸੜਕਾਂ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ, ਉਡੀਕ ਕਰ ਰਹੀਆਂ ਨੇ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ShiromaniAkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ, ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਤੇ ਜਿਨ੍ਹਾਂ ਕਰਕੇ ਮੈਨੂੰ ਇੰਨੇ 8 ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ ਔਰ ਮੇਰੇ ਲੰਬੇ ਸਮੇਂ ਬਹਿਣ ਤੇ ਮੈਂ ਸਮਝਦਾ ਮੇਰੇ ਸਿਦਕ ਸਦਕਾ ਮੈਨੂੰ ਅੱਜ ਇੱਕ ਪਾਰਟੀ ਨੇ ਫਿਰ ਸਤਿਕਾਰ ਮਾਣ ਦਿੱਤਾ।
ਤਾਂ ਜ਼ਿਲ੍ਹੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਜ਼ਿਲ੍ਹੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਹੀ ਨੁਮਾਇੰਦਗੀ ਲਈ ਅਕਾਲੀ ਦਲ ਦੇ ਵਿੱਚ ਜਾਨ ਪਾਉਣ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ, ਜਿਹੜੇ ਅਕਾਲੀ ਦਲ ਵਿੱਚ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ, ਉਹ ਮੇਰੇ ਨਾਲ ਸੰਪਰਕ ਕਰਨ। ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਪੂਰਾ ਇੱਜ਼ਤ ਮਾਣ ਸਤਿਕਾਰ ਦਿੱਤਾ ਜਾਵੇਗਾ ਔਰ ਅਕਾਲੀ ਦਲ ਨੂੰ ਲਾਮਬੰਦ ਕਰਕੇ ਕੀਤਾ ਜਾਏਗਾ ਤਾਂ ਕਿ 27 ਤੱਕ ਇੱਕ ਇਨਕਲਾਬ ਜਿਹੜਾ ਜ਼ਿਲ੍ਹੇ Gurdaspur ਤੋਂ ਸ਼ੁਰੂ ਕੀਤਾ ਜਾਵੇ।
ਲੰਗਾਹ ਸਾਹਿਬ, ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ, ਜਿਹੜੇ ਕੋਈ ਨਾਰਾਜ਼ ਨੇ ਜਾਂ ਕੋਈ ਅਜਿਹੀ ਕੋਈ ਧੜੇਬੰਦੀ ਜਾਂ ਕੋਈ ਨਿਕਲ ਕੇ ਆਉਂਦੀ ਹੈ?
ਮੈਂ ਹੁਣ ਪ੍ਰਧਾਨ ਬਣ ਗਿਆ ਵਾਂ, ਮੇਰੇ ਲਈ ਸਾਰੇ ਇੱਕੋ ਜਿਹੇ ਨੇ, ਸਭ ਦਾ ਬਣਦਾ ਸਤਿਕਾਰ ਜਿਹੜਾ ਵਾ ਉਹ ਕੀਤਾ ਜਾਵੇਗਾ ਔਰ ਨਾਲ ਲੈ ਕੇ ਚੱਲਿਆ ਜਾਏਗਾ।
ਨਾਰਾਜ਼ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੇ ਨਾਰਾਜ਼ ਬੈਠੇ ਨੇ?
ਮੈਂ ਕਹਿੰਦਾ ਨਾਰਾਜ਼ ਹੈ ਹੀ ਕੋਈ ਨਹੀਂਗਾ, ਅੱਠ ਅੱਠਾਂ ਮਾਰਦੇ ਇਕੱਠ ਨੇ, ਸਾਰੇ ਇਕੱਠੇ ਕਰ ਦੇਣੇ।
27 ਨੂੰ ਕਿਸ ਤਰ੍ਹਾਂ ਵੇਖਦੇ ਹੋ? 27 ਨੂੰ, 2027 ਨੂੰ ਕਿਸ ਤਰ੍ਹਾਂ ਵੇਖਦੇ ਹੋ?
2027 ਨੂੰ ਇਸ ਤਰ੍ਹਾਂ ਵੇਖਣਾ ਵਾ ਕਿ ਜਿਵੇਂ ਆਮ ਪਾਰਟੀ ਦਾ ਕੋਈ ਵਰਕਰ ਬੂਥਾਂ ਤੇ ਦਿਖਾਈ ਨਹੀਂ ਸੀ ਦਿੰਦਾ ਤੇ ਆਮ ਪਾਰਟੀ ਦੀ ਸਰਕਾਰ ਬਣ ਗਈ ਸੀ, ਇਸੇ ਤਰ੍ਹਾਂ 27 ਨੂੰ ਇੱਕ ਇਨਕਲਾਬ ਆਵੇਗਾ ਤੇ ShiromaniAkaliDal ਦੀ ਸਰਕਾਰ ਬਣੇਗੀ।
ਜ਼ਿਲ੍ਹੇ ਚੋਂ ਕਿੰਨੀਆਂ ਸੀਟਾਂ ਜਿਹੜੀਆਂ ਤੁਸੀਂ ਝੋਲੀ 'ਚ ਪਾ ਕੇ ਦਿਓਗੇ?
ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥੱਲੇ ਸਾਰਾ ਪਠਾਨਕੋਟ Gurdaspur ਜ਼ਿਲ੍ਹਾ ਇੱਕ ਸੀ, ਅਸੀਂ ਸਾਰੀਆਂ ਜਿੱਤਦੇ ਰਹੇ ਹਾਂ ਤੇ ਹੁਣ ਵੀ ਅਸੀਂ ਸਾਰੀਆਂ ਜਿੱਤ ਕੇ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ।
ਬਿਲਕੁਲ, ਤੁਸੀਂ ਸੁਣਿਆ, ਇਹ ਸਨ ਜਥੇਦਾਰ SuchaSinghLangah, ਜਿਨ੍ਹਾਂ ਨੇ ਕਿਹਾ ਹੈ ਕਿ ਉਹ ਵਰਕਰਾਂ ਨੂੰ ਨਾਲ ਲੈ ਕੇ ਚੱਲਣਗੇ ਔਰ 2027 ਦੇ ਵਿੱਚ ਜਿਹੜੀ ਇੱਕ ਵਾਰੀ ਫਿਰ ਤੋਂ ਜਿੱਤ ਜਿਹੜੀ ਆ ShiromaniAkaliDal ਦੀ ਝੋਲੀ ਦੇ ਵਿੱਚ ਪਾਏਗੀ। ਜਿਸ ਤਰ੍ਹਾਂ ਪਹਿਲਾਂ ਉਹਨਾਂ ਦੀ ਅਗਵਾਈ ਦੇ ਵਿੱਚ ਵਰਕਰ ਜਿਹੜੇ ਨੇ ਉਹ ਕੰਮ ਕਰਦੇ ਰਹੇ ਨੇ ਔਰ ਜ਼ਿਲ੍ਹੇ ਦੇ ਵਿੱਚ ਉਹ ਜਿੱਤਦੇ ਰਹੇ ਨੇ, ਔਰ ਇਸੇ ਤਰ੍ਹਾਂ ਹੀ ਇੱਕ ਵਾਰੀ ਫਿਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਚੱਲਣਗੇ ਔਰ ਇੱਕ ਵਾਰੀ ਪਾਰਟੀ ਨੂੰ ਫਿਰ ਜਿਹੜੀ ਹੈ ਉਹ 2027 ਦੇ ਵਿੱਚ ਜਿੱਤ ਦਿਵਾਉਣਗੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.